ਇਹ ਤਾਂ ਢਾਣੀ ਤਿੰਨ ਆਪਣੇ ਘਰ ਨੇ, ਤਿੰਨ ਇਸ ਘਰ ਕੇ ਨੇ।
ਦਾ ਸੱਤ ਅੱਠ ਘਰ ਹੈਗੇ ਆ।
ਹਾਂਜੀ।
ਠੀਕ ਹੈ, ਤੇ ਇੱਧਰ ਬਾਰਡਰ ਲਾਈਨ ਤੇ ਆ ਨਾਲ ਹੀ ਨਾ? ਇੱਧਰ ਬਾਈ ਬਾਰਡਰ ਲਾਈਨ ਤੇ ਇਹ ਘਰ ਆ ਤੇ ਇੱਥੇ ਆਏ ਆ ਅੱਜ ਬਾਈ, ਸਾਰੀ ਟੀਮ ਆਈ ਆ ਬਾਈ, ਸਾਰੇ ਜੋਤ ਵਰਗੇ ਬਾਈ, ਪਿੰਦੂ ਵਰਗੇ ਹਨਾ, ਮਨਦੀਪ ਵਰਗੇ ਤੇ ਅਸੀਂ ਕੁੰਦੜ ਵਰਗੇ। ਤੇ ਬਾਕੀ ਮਾਤਾ ਊਂ ਤਾਂ ਰਾਸ਼ਨ ਪਹੁੰਚੀ ਜਾਂਦਾ ਨਾ?
ਆ ਬਾਰਡਰ ਲਾਈਨ। ਹਾਂਜੀ।
ਤੇ ਫੀਡ ਦੀ ਲੋੜ ਆ?
ਹਾਂ, ਫੀਡ ਦੀ।
ਫੀਡ ਦੀ ਆ।
ਰਾਸ਼ਨ ਆ ਹੀ ਜਾਂਦਾ, ਖਾਣਾ ਵੀ ਆ ਜਾਂਦਾ, ਖਾਣਾ ਵੀ ਆ ਜਾਂਦਾ।
ਜਿੰਨਾ ਖਾਣਾ ਵੀ ਆ ਜਾਂਦਾ। ਠੀਕ ਹੈ। ਦਵਾਈ ਤਾਂ ਨਹੀਂ ਤਰਪਾਲਾਂ ਤਰਪੂਲਾਂ ਦੀ ਲੋੜ ਆ?
ਕੋਈ ਹੈਗੀ ਤਾਂ।
ਉਹ ਲਿਆਈ ਕੱਢ ਕੇ ਆਪਣੇ ਉਹ ਚ ਉਹਦੇ।
ਤੁਸੀਂ ਬਠਿੰਡੇ ਤੋਂ ਆਏ ਨੇ?
ਹਾਂਜੀ, ਬਠਿੰਡੇ ਤੋਂ, ਕੁਛ ਕੋਟਕਪੂਰੇ ਚੋਂ, ਕੋਈ ਜੈਤੋ ਤੋਂ ਮੁੰਡੇ, ਮਾਨਸੇ ਤੋਂ ਵੀ ਆਏ ਇੱਧਰੋਂ ਸਾਰੇ। ਤੇ ਬਾਕੀ ਬਈ ਆਹ ਦੇਖ ਲਓ, ਇੱਧਰ ਜਮਾ ਬਾਰਡਰ ਦੇ ਨਾਲ ਆ ਹਨਾ, ਤੇ ਇੱਥੇ ਜਿਹੜਾ ਬੇੜੀਆਂ ਘੱਟ ਆਉਂਦੀਆਂ ਪਰ ਆਉਂਦੀਆਂ ਹੈਗੀਆਂ ਮਾਤਾ ਕਹਿੰਦੇ ਫਿਰ ਵੀ। ਤੇ ਅੱਜ ਪਹੁੰਚੇ ਆ, ਕਾਫੀ ਟਾਈਮ ਹੋ ਗਿਆ। ਠੀਕ ਆ ਮਾਤਾ, ਕੋਈ ਗੱਲ ਨਹੀਂ, ਜ਼ਰੂਰ ਕੋਸ਼ਿਸ਼ ਕਰਾਂਗੇ ਫੀਡ ਦੀ। ਹਾਂ।
ਬੇਟੇ ਇਹਨਾਂ ਵੀ ਆਪਣੀਆਂ ਮੱਝਾਂ।
ਹਾਂ, ਬਾਕੀ ਜਾਨਵਰ ਤੁਹਾਨੂੰ ਦਿਖਾ ਦਿੰਨੇ ਜਿਹੜੇ ਹੁਣ ਆ ਪਸ਼ੂ ਖੜੇ ਇੱਧਰ ਵੇਖ ਲਓ ਬਾਈ, ਫੀਡ ਦੀ ਲੋੜ ਹੈਗੀ ਆ। ਚਲੋ ਊਂ ਤਾਂ ਸੁੱਕੇ ਥਾਂ, ਪਰ ਐਂ ਵੀ ਹੁਣ ਪਾਸੇ ਆਸੇ ਹਰਾ ਚਾਰਾ ਹੈ ਨਹੀਂਗਾ, ਝੋਨਾ ਜਿਹੜਾ ਖੜਾ ਇਹਨਾਂ ਤੇ ਪੱਠੇ ਪੁੱਠੇ ਬਈ। ਆ ਹੁਣ ਮੈਡੀਸਨ ਲੈ ਕੇ ਆਏ ਆ ਬਾਈ ਹਨਾ। ਤੇ ਬਾਕੀ ਬਈ ਪਹੁੰਚਦੇ ਹੁਣ ਦੁਬਾਰਾ, ਅਸੀਂ ਵੀ ਕੋਸ਼ਿਸ਼ ਕਰਾਂਗੇ। ਇੱਧਰ ਆਏ ਤਾਂ ਤੁਸੀਂ ਬਾਰਡਰ ਲਾਈਨ ਤੇ ਦਰਿਆ ਪਾਰ ਕਰਕੇ ਜ਼ਰੂਰ ਆਓ, ਇੱਥੇ ਨਾਲ ਹੀ ਹੈ ਜਮਾਂ ਬਾਈ ਬੈਠੇ ਹੈਗੇ ਆ ਅੱਠ ਦਸ ਘਰ ਇੱਥੇ।
ਫੜਾ ਦੋ ਇੱਕ।
ਆਪਾਂ ਬਈ ਜਮਾ।